ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਦਾਅਵਾ ਕੀਤਾ ਗਿਆ ਸੀ ਕਿ ਛੱਬੀ ਜਨਵਰੀ ਤੋਂ ਬਾਅਦ ਸਿਵਲ ਹਸਪਤਾਲਾਂ ਵਿੱਚ ਦਵਾਈਆਂ ਪੂਰੀਆਂ ਮਿਲਣਗੀਆਂ ਤੇ ਟੈਸਟ ਵੀ ਸਸਤੇ ਹੋਣਗੇ ਤੇ ਕੋਈ ਵੀ ਡਾਕਟਰ ਬਾਹਰ ਦੀ ਦਵਾਈ ਨਹੀਂ ਲਿਖੇਗਾ, ਪਰ ਇਸ ਦੇ ਬਾਵਜੂਦ ਸਿਵਲ ਹਸਪਤਾਲ ਬਟਾਲਾ ਵਿੱਚ ਇਹਨਾਂ ਦਾਅਵਿਆਂ ਦੀ ਫੂਕ ਨਿਕਲਦੀ ਨਜ਼ਰ ਆਈ। ਇਸ ਮੌਕੇ ਜਦੋਂ ਟੀਮ ਨੇ ਗਰਾਊਂਡ ਜ਼ੀਰੋ ਤੋਂ ਜਾ ਕੇ ਦੇਖਿਆ ਤਾਂ ਹਸਪਤਾਲ ਵਿੱਚ ਦਾਖਲ ਮਰੀਜ਼ਾਂ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਸੀ ਕਿ ਡਾਕਟਰ ਨੇ ਦਵਾਈਆਂ ਤਾਂ ਲਿਖ ਦਿੱਤੀਆਂ ਨੇ, ਪਰ ਹਸਪਤਾਲ ਦੇ ਅੰਦਰ ਇੱਕ ਅੱਧੀ ਹੀ ਦਵਾਈ ਮਿਲਦੀ ਹੈ, ਬਾਕੀਆਂ ਬਾਰੇ ਬਾਹਰ ਜਾ ਕੇ ਲੈਣ ਦੀ ਗੱਲ ਕਹੀ ਜਾ ਰਹੀ ਹੈ। ਉੱਥੇ ਹੀ ਸਿਵਲ ਹਸਪਤਾਲ ਦੇ ਐਸਐਮਓ ਡਾਕਟਰ ਰਵਿੰਦਰ ਨੇ ਕਿਹਾ ਹੈ ਕਿ ਈਡੀਐਲ ਦਵਾਈਆਂ ਦੀ ਲਿਸਟ ਦੋ ਸੌ ਛੱਬੀ ਦਵਾਈਆਂ ਹੈ, ਜੋ ਕਿ ਤਕਰੀਬਨ ਹਸਪਤਾਲ ਵਿੱਚੋਂ ਮਿਲ ਜਾਂਦੀਆਂ ਨੇ, ਬਾਕੀ ਨਾਨ ਈਡੀਐਲ ਦਵਾਈਆਂ ਮੰਗਵਾਉਣੀਆਂ ਪੈਂਦੀਆਂ ਨੇ।
ਅ, ਜਿਸ ਤਰ੍ਹਾਂ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਨੇ ਉਹਨਾਂ ਨੇ ਕੀਤੀ ਸੀ, ਐਲਾਨ ਕੀਤਾ ਸੀਗਾ, ਅਤੇ ਉਹ ਉਹਦੇ 'ਚ ਉਸ ਜਿਹੜੇ ਸੰਬੰਧ ਦੇ ਵਿੱਚ ਜਿਹੜੀ ਸਾਡੀ ਕਾਰਵਾਈ ਉਹ ਜਾਰੀ ਹੈ। ਅਸੀਂ ਹਾਇਰ ਅਥਾਰਟੀਜ਼ ਦੇ ਨਾਲ ਇਨ ਟੱਚ ਹੈਗੇ ਆ। ਦੋ ਤਰ੍ਹਾਂ ਦੀ ਮੈਡੀਸਨ ਹੁੰਦੀ ਹੈ, ਇੱਕ ਈ ਡੀ ਐਲ ਹੈ, ਐਸੈਂਸ਼ੀਅਲ ਡਰੱਗ ਲਿਸਟ ਹੁੰਦੀ ਹੈ, ਇੱਕ ਨਾਨ ਈ ਡੀ ਐਲ ਹੈ। ਈ ਡੀ ਐਲ ਜਿਹੜੀ ਮੈਡੀਸਨ ਆ ਉਹ ਸਾਨੂੰ ਵੇਰਕਾ ਡਰੱਗ ਹਾਊਸ ਤੋਂ ਮਿਲ ਜਾਂਦੀ ਆ। ਉਹਦੇ 'ਚ ਸਾਨੂੰ ਦੋ ਸੌ ਛੱਬੀ ਤਕਰੀਬਨ ਦਵਾਈਆਂ ਜਿਹੜੀਆਂ ਉਹ ਸਾਡੇ ਕੋਲ ਸਾਰੀਆਂ ਹੈਗੀਆਂ ਨੇ। ਅੱਜ ਹੀ ਮੈਨੂੰ ਪਤਾ ਲੱਗਿਆ ਕਿ ਉਸ ਤੋਂ ਤਿੰਨ ਚਾਰ ਦਵਾਈਆਂ ਜਿਹੜੀਆਂ ਉਹ ਥੋੜ੍ਹੀਆਂ ਖਤਮ ਹੋਣ ਵਾਲੀਆਂ। ਅਸੀਂ ਅੱਜ ਹੀ ਔਨਲਾਈਨ ਉਹਦਾ ਇੰਡੈਂਟ ਪਾ ਕੇ ਅਸੀਂ ਮੰਗਾ ਲਾਂਗੇ। ਨਾਨ ਈ ਡੀ ਐਲ ਜਿਹੜੀ ਮੈਡੀਸਨ ਆ, ਜਿਹੜੀ ਸਾਡੇ ਡਾਕਟਰ ਲਿਖਦੇ ਨੇ, ਜਿਹੜੀ ਸਾਡੇ ਸਟੋਰ 'ਚ ਨਹੀਂ ਉਪਲਬਧ ਹੁੰਦੀ, ਡਰੱਗ ਹਾਊਸ ਜਿਹੜੇ ਸਰਕਾਰ ਦੇ ਵੱਲੋਂ ਬਣਾਏ ਗਏ, ਜਿਸ ਤਰ੍ਹਾਂ ਸਾਡਾ ਵੇਰਕਾ ਡਰੱਗ ਹਾਊਸ ਹੈ, ਨਾਨ ਈ ਡੀ ਐਲ ਦਵਾਈਆਂ ਉਹ ਅਸੀਂ ਸਾਨੂੰ ਥੋੜ੍ਹੇ ਦਿਨਾਂ 'ਚ ਦੋ ਤਿੰਨ ਦਿਨ ਤੱਕ ਮਿਲ ਜਾਣਗੀਆਂ।
ਸਰ, ਜਿਸ ਤਰ੍ਹਾਂ ਥੱਲੇ ਮੈਂ ਜਾ ਕੇ ਦੇਖਿਆ ਤੇ ਤੁਹਾਡੀ ਫਾਰਮੇਸੀ ਦੇ ਅੰਦਰ ਜਿਹੜੇ ਇੰਚਾਰਜ ਬੈਠੇ ਹੋਏ, ਕਹਿੰਦੇ ਸਾਡੇ ਕੋਲ ਸਿਰਫ ਪੰਜਾਹ ਦਵਾਈਆਂ ਅਵੇਲੇਬਲ ਨੇ। ਜਿਹੜੇ ਬਾਹਰ ਦਵਾਈਆਂ ਲੈਣ ਵਾਲੇ ਮਰੀਜ਼ ਬੈਠੇ ਹੋਏ ਨੇ, ਉਹ ਕਹਿੰਦੇ ਨੇ ਜ਼ਿਆਦਾਤਰ ਦਵਾਈਆਂ ਹਜੇ ਵੀ ਬਾਹਰ ਦੀਆਂ ਲਿਖ ਦਿੰਦੇ ਨੇ, ਸਾਨੂੰ ਇੱਕ ਦਵਾਈ ਮਿਲਦੀ, ਬਾਕੀ ਪੰਜ ਛੇ ਦਵਾਈਆਂ ਬਾਹਰੋਂ ਲੈਣੀਆਂ ਪੈਂਦੀਆਂ।
ਨਹੀਂ ਨਹੀਂ, ਉਹ ਜਿਹੜੀ ਮੈਂ ਦੱਸਿਆ ਕਿ ਨਾਨ ਈ ਡੀ ਐਲ ਦਵਾਈ ਇੱਕ ਦੋ ਦਿਨ 'ਚ ਸਾਨੂੰ ਮਿਲ ਰਹੀ ਆ। ਈ ਡੀ ਐਲ ਜਿਹੜੀ ਈ ਡੀ ਐਲ ਦਵਾਈ ਹੈ ਦੋ ਸੌ ਛੱਬੀ ਦੀ ਸਾਡੇ ਕੋਲ ਹੈਗੀ ਆ। ਸਾਰੀਆਂ ਦਵਾਈਆਂ ਅਵੇਲੇਬਲ ਅਸੀਂ ਫਾਰਮੇਸੀ 'ਚ ਨਹੀਂ ਕਰਾਉਂਦੇ, ਉਹਨਾਂ 'ਚ ਕੁਛ ਹੁੰਦੀਆਂ ਨੇ, ਕੁਛ ਸਾਡੇ ਮੇਨ ਜਿਹੜਾ ਸਟਾਕ ਆ ਉਹਦੇ 'ਚ ਹੁੰਦੀਆਂ ਨੇ। ਪਰ
ਕਿੰਨੀ ਕੁ ਦੇਰ 'ਚ ਜੇ ਦੇਖਿਆ ਜਾਵੇ ਤਾਂ ਕਿੰਨੀ ਕੁ ਦੇਰ 'ਚ ਰੂਟੀਨ ਬਿਲਕੁਲ ਸਹੀ ਹੋ ਜਾਏਗੀ?
ਇੱਕ ਦੋ ਦਿਨ 'ਚ ਜਿਹੜੀ ਨੌਨ ਜਿਹੜੀ ਈ ਡੀ ਐਲ ਹੈ ਉਹ ਤਾਂ ਸਾਡੇ ਕੋਲ ਦੋ ਸੌ ਛੱਬੀ ਦੇ ਦੋ ਸੌ ਛੱਬੀ ਪੂਰੀਆਂ ਹੈਗੀਆਂ ਨੇ।
ਹੂੰ ਹੂੰ
ਉਹ ਸਾਰਾ ਕੁਛ ਔਨਲਾਈਨ ਹੁੰਦਾ, ਸਾਡੇ ਹਰ ਅਥਾਰਟੀਜ਼ ਕਿਸੇ ਵੀ ਟਾਈਮ ਕਿਸੇ ਵੀ ਹਸਪੀਟਲ ਦਾ ਚੈੱਕ ਕਰ ਲੈ ਕਰ ਸਕਦੇ ਆ ਕਿ ਇਸ ਟਾਈਮ ਕਿੰਨੀ ਈ ਡੀ ਐਲ ਮੈਡੀਸਨ ਪਈ ਹੈ। ਨਾਨ ਈ ਡੀ ਐਲ ਇੱਕ ਦੋ ਦਿਨ 'ਚ ਆ ਜਾਏਗੀ।
ਤੇ ਟੈਸਟ ਟੈਸਟ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਟੈਸਟ ਵੀ ਅਜੇ ਬਾਹਰ ਦੇ ਲਿਖੇ ਜਾ ਰਹੇ ਜ਼ਿਆਦਾਤਰ।
ਨਹੀਂ ਨਹੀਂ, ਟੈਸਟ ਸਾਡੇ ਟੈਸਟ ਤਾਂ ਸਾਡੇ ਕੋਲ ਸਾਰੇ ਅਵੇਲੇਬਲ ਆ।
ਹੂੰ ਹੂੰ
ਅਲਟਰਾਸਾਊਂਡ ਅਤੇ ਐਕਸਰੇ ਦੀ ਉਹਨਾਂ ਨੇ ਗੱਲ ਕੀਤੀ ਸੀਗੀ ਅਤੇ ਐਕਸਰੇ 'ਤੇ ਸਾਡੇ ਕੋਲ ਮਸ਼ੀਨਾਂ ਹੈਗੀਆਂ ਨੇ, ਐਕਸਰੇ ਅਸੀਂ ਆਪਣਾ ਇਨ ਹਾਊਸ ਕਰਵਾ ਰਹੇ ਹਾਂ।
ਹੂੰ ਹੂੰ ਹੂੰ
ਅਲਟਰਾਸਾਊਂਡ ਪ੍ਰੈਗਨੈਂਟ ਲੇਡੀਜ਼ ਦੇ ਅਲਟਰਾਸਾਊਂਡ ਅਸੀਂ ਬੁੱਧਵਾਰ ਅਤੇ ਸ਼ਨੀਵਾਰ ਅਸੀਂ ਖੁਦ ਕਰਦੇ ਹਾਂ। ਇਸ ਟਾਈਮ ਗੁਰਦਾਸਪੁਰ ਦੀ ਮਸ਼ੀਨ ਖਰਾਬ ਹੈ ਔਰ ਡਾਕਟਰ ਸਾਡੇ ਕੋਲ ਡੇਲੀ ਆ ਰਹੇ ਨੇ ਐਂਟੀਨੇਟਲ ਪੇਸ਼ੈਂਟ ਦੇ।
ਹੂੰ
ਜਿਹੜੇ ਦੂਸਰੇ ਪੇਸ਼ੈਂਟ ਹੈ, ਕਿਸੇ ਨੇ ਪੇਟ ਦਾ ਅਲਟਰਾਸਾਊਂਡ ਕਰਾਉਣਾ, ਉਹ ਅਸੀਂ ਬਾਹਰ ਭੇਜ ਰਹੇ ਹਾਂ। ਅੰਪੈਨਲਮੈਂਟ ਸਾਡੇ ਜਿਹੜੇ ਅਲਟਰਾਸਾਊਂਡ ਜਿਹੜੇ ਸਕੈਨ ਸੈਂਟਰ ਉਹਨਾਂ ਦੀ ਹੋ ਗਈ ਆ, ਸਾਡੇ ਡਾਕਟਰ ਲਿਖ ਰਹੇ ਨੇ। ਕੁਛ ਜਿਹੜੇ ਸਕੈਨ ਸੈਂਟਰ ਨੇ ਜਿਹੜੇ ਅੰਪੈਨਲ ਨੇ ਉਹ ਕਰ ਰਹੇ ਨੇ।
ਕੀ ਨਾਮ ਹੈ ਜੀ?
ਦਲਜੀਤ ਸਿੰਘ ਜੀ।
ਦਲਜੀਤ ਸਿੰਘ ਜੀ, ਕਿੱਥੇ ਆਏ ਹੋ ਤੇ ਕੀ ਕਰਨ ਆਏ ਹੋ?
ਇਹ ਸਰਕਾਰੀ ਹਸਪਤਾਲ ਬਟਾਲੇ ਆਇਆ ਤੇ ਇੱਕ ਮ, ਡਾਕਟਰ ਸਾਹਿਬ ਨੇ ਤਿੰਨ ਮੈਡੀਸਨ ਲਿਖੀਆਂ, ਇੱਕੋ ਹੀ ਮਿਲੀ ਆ। ਅਜੇ ਕਿ ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਛੱਬੀ ਜਨਵਰੀ ਤੋਂ ਬਾਅਦ ਜਿਹੜਾ ਡਾਕਟਰ ਦਵਾਈ ਲਿਖੇਗਾ ਉਹ ਦਵਾਈ ਲਿਆ ਕੇ ਦੇਗਾ, ਪਰ ਇੱਥੇ ਲੋਕ ਖੱਜਲ ਖਰਾਬ ਹੋਣ ਡਿਆ, ਕਿੱਡੀਆਂ ਕਿੱਡੀਆਂ ਲੰਮੀਆਂ ਲਾਈਨਾਂ ਲੱਗੀਆਂ, ਸਰਕਾਰ ਨੂੰ ਕੋਈ ਪਰਵਾਹ ਹੀ ਨਹੀਂ ਆ।
ਅੱਛਾ, ਬਾ
ਕੀ ਕਰਦੇ ਐਵੇਂ ਝੂਠੀਆਂ ਉਡਾਈ ਜਾਂਦੇ ਆ ਆਪਣੀਆਂ ਕਿ ਵੋਟਾਂ ਦਾ ਕਰਕੇ ਵੀ ਐਉਂ ਕਰ ਦਿਆਂਗੇ, ਐਉਂ ਕਰ, ਕੁਛ ਨਹੀਂ ਹੋ ਰਿਹਾ। ਆਹ ਦੇਖੋ ਕੀ ਹੋ ਰਿਹਾ, ਤੁਸੀਂ ਦੇਖ ਹੀ ਰਹੇ ਹੋ। ਆਪਣਾ ਕੈਮਰਾ ਘੁਮਾਓ ਐਂ ਨੂੰ, ਦੱਸੋ ਸਾਰਿਆਂ ਨੂੰ ਵੀ ਕਿੱਡੀਆਂ ਕਿੱਡੀਆਂ ਲੰਮੀਆਂ ਲਾਈਨਾਂ ਲੱਗੀਆਂ।
ਤੁਸੀਂ ਪੁੱਛਿਆ ਕਿ ਬਾਕੀ ਦਵਾਈ ਕਿਉਂ ਨਹੀਂ?
ਮੈਂ ਉਹਨਾਂ ਨੂੰ ਪੁੱਛਿਆ, ਕਹਿੰਦੇ ਹੈ ਹੀ ਨਹੀਂ।
ਕਹਿੰਦੇ ਅ- ਦਵਾਈ ਹੈ ਨਹੀਂ, ਕੀ ਕਹੀਏ ਹੁਣ ਉਹਨਾਂ ਨੂੰ?
ਕਿਹੜੇ ਡਾਕਟਰ ਨੇ ਲਿਖ ਕੇ ਦਿੱਤੀ ਦਵਾਈ?
ਇਹ ਕੰਨਾਂ ਵਾਲੇ ਡਾਕਟਰ ਆ ਮੈਡਮ, ਉੱਧਰ ਬੈਠੇ, ਉਹਨਾਂ ਲਿਖ ਕੇ ਦਿੱਤੀ ਜੀ।
ਜੀ, ਕਿੱਥੇ ਆਏ ਹੋ ਤੇ ਕੱਲ੍ਹ ਹੀ ਆਏ ਹੋ?
ਸਰ, ਸਿਵਲ ਹਸਪੀਟਲ ਆਇਆ ਮੈਂ ਦਵਾਈ ਲੈਣ ਤੇ ਉਹਨਾਂ ਨੇ ਪੰਜ ਦਵਾਈਆਂ ਲਿਖਿਆ ਪਰ ਮਿਲੀ ਇੱਕੋ ਹੀ ਹੈ।
ਅੱਛਾ, ਬਾਕੀ ਪੁੱਛਿਆ ਤੁਸੀਂ ਕੀ ਕਹਿੰਦੇ?
ਹਾਂਜੀ। ਸਰ, ਕਹਿੰਦੇ ਬਾਹਰੋਂ ਮਿਲਣੀ ਹੈ।
ਤੇ ਡਾਕਟਰ ਕਿਹੜਾ ਹੈ?
ਸਰ, ਭਾਗੋ ਵਾਲੇ ਡਾਕਟਰ।
ਇਹ ਬਾਹਰੋਂ ਜੀ ਅੱਡੇ ਲਿਖ ਲਿਖ ਕੇ।
ਕਿੱਥੇ ਆਏ ਹੋ ਤੇ ਕੀ ਕਿਸ ਮਕਸਦ ਨਾਲ ਆਏ ਹੋ?
ਮੈਂ ਥੋੜੀ ਬਿਮਾਰ ਸੀ ਤੇ ਇਹਨਾਂ ਨੇ ਟੈਸਟ ਬਾਹਰੋਂ ਲਿਖ ਕੇ ਦਿੱਤੇ, ਕਹਿੰਦੇ ਅਲਟਰਾਸਾਊਂਡ ਪ੍ਰੈਗਨੈਂਟ ਦੀ ਇੱਥੋਂ ਹੋਣੀ ਹੈ ਤੇ ਬਾਕੀ ਬਾਹਰੋਂ ਕਰਵਾਓ। ਇਹ ਕੀ ਮਤਲਬ? ਟੈਸਟ ਵੀ ਮਹਿੰਗੇ ਬਾਹਰੋਂ ਤੇ ਦਵਾਈਆਂ ਚਲੋ ਮਿਲ ਹੀ ਗਈਆਂ ਇੱਥੋਂ।
ਹੂੰ ਹੂੰ ਦਵਾਈਆਂ ਵਗੈਰਾ? ਹੂੰ ਹੂੰ ਟੈਸਟ ਸਾਰੇ ਬਾਹਰ ਦੇ ਲਿਖੇ?
ਬਾਕੀ ਹਾਂ, ਸਾਰੇ ਬਾਹਰ ਦੇ।
ਹਾਂ।
ਬਾਕੀ ਬਾਹਰੋਂ ਮਿਲਣੀ।
ਤੁਹਾਨੂੰ ਤੁਹਾਨੂੰ ਮਿਲ ਗਈ ਕੋਈ ਦਵਾਈ?
ਨਹੀਂ, ਮੈਨੂੰ ਹੁਣ ਤੇ ਇਹਨਾਂ ਅੰਦਰੋਂ ਦਿੱਤੀ, ਹੁਣ ਦਿੱਤੀ।
ਅੱਛਾ।
ਕੱਲ ਮੇਰੀ ਨੂੰਹ ਸੀ, ਉਹਨੇ ਬਾਹਰੋਂ ਲਈਆਂ।
ਸਾਰੀਆਂ ਦਵਾਈਆਂ?
ਹਾਂਜੀ, ਇੱਕ ਅੰਦਰੋਂ ਦਿੱਤੀ, ਬਾਕੀ ਬਾਹਰੋਂ।